ਕਾਂਗਰਸ ਹਾਈ ਕਮਾਨ ਨੇ ਚੰਨੀ ਨੂੰ ਕੀਤਾ ਆਊਟ। ਕਾਂਗਰਸ ਹਾਈ ਕਮਾਨ ਦਾ ਮੋਹ ਹੋਇਆ ਚੰਨੀ ਤੋਂ ਭੰਗ। ਆਖਿਰਕਾਰ ਮਾਮਲਾ ਕੀ ਹੈ? ਚੰਨੀ ਦੇ ਨਾਲ ਕੀ ਨਾਰਾਜ਼ਗੀ ਹੈ ਹਾਈ ਕਮਾਨ ਦੀ? ਕੀ ਐਸਾ ਹੋ ਗਿਆ ਕਿ ਚੰਨੀ ਨੂੰ ਆਊਟ ਕਰਨਾ ਪਿਆ? ਕਿੱਥੋਂ ਚੰਨੀ ਆਊਟ ਹੋਏ ਹੈ? ਅਚਾਨਕ ਕਾਂਗਰਸ ਹਾਈ ਕਮਾਨ ਦਾ ਇਹ ਫੈਸਲਾ ਸਭ ਨੂੰ ਹੈਰਾਨ ਤੇ ਪਰੇਸ਼ਾਨ ਕਰ ਰਿਹਾ ਹੈ। ਇਸ ਦੇ ਬਾਰੇ ਗੱਲ ਕਰਾਂਗੇ। ਨਾਲ ਹੀ ਅੱਜ ਹੋਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਦੇ ਬਾਰੇ ਗੱਲ ਕਰਦੇ ਚੱਲਾਂਗੇ ਤੇ ਅਖੀਰ ਤੇ ਗੱਲ ਕਰਾਂਗੇ ਪੰਜਾਬ ਦੇ ਵਿੱਚ ਰੋਕੇ ਗਏ ਅਖਬਾਰਾਂ ਬਾਰੇ, ਤੇ ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਹਦੇ ਸਾਰੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਖਾਸ ਕਰਕੇ ਕਾਂਗਰਸ ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਇਹ ਚਰਚਾਵਾਂ ਨੇ ਕਿ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਇੱਕ ਵੱਡੇ ਤੇ ਅਹਿਮ ਆਗੂ ਨੇ ਤੇ ਆਉਂਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਐਲਾਨਿਆ ਜਾ ਸਕਦਾ ਹੈ। ਕਾਂਗਰਸ ਬੇਹੱਦ ਕੈਲਕੂਲੇਸ਼ਨਾਂ ਦੇ ਵਿੱਚ ਉਲਝੀ ਹੋਈ ਹੈ। ਇਸੇ ਦਰਮਿਆਨ ਕਾਂਗਰਸ ਹਾਈ ਕਮਾਨ ਦਾ ਇੱਕ ਅਹਿਮ ਫੈਸਲਾ ਸਭ ਨੂੰ ਹੈਰਾਨ ਤੇ ਪਰੇਸ਼ਾਨ ਕਰਦਾ ਹੈ, ਖਾਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ। ਇਸ ਫੈਸਲੇ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ, ਇਹ ਵੀ ਇੱਕ ਵੱਡਾ ਸਵਾਲ ਹੈ। ਦਰਅਸਲ ਬਿਹਾਰ ਦੇ ਵਿੱਚ ਹੋ ਰਹੀਆਂ ਨੇ ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਤੇ ਕਾਂਗਰਸ ਹਾਈ ਕਮਾਨ ਦਾ ਪੂਰਾ ਫੋਕਸ ਇਹਨਾਂ ਚੋਣਾਂ ਦੇ ਉੱਤੇ ਹੈ, ਕਿਵੇਂ ਨਾ ਕਿਵੇਂ ਵੱਧ ਸੀਟਾਂ ਜਿੱਤੀਆਂ ਜਾਣ ਤੇ ਉਹ ਸੀਟਾਂ ਜਿੱਤ ਕੇ ਸਰਕਾਰ ਬਣਾਈ ਜਾਵੇ। ਪਰ ਸਵਾਲ ਇੱਥੇ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਨਾਲ ਕੀ ਮਾੜੀ ਹੋ ਗਈ, ਉਹ ਤੋਂ ਕੀ ਨਾਰਾਜ਼ਗੀ ਹੋ ਗਈ? ਦਰਅਸਲ ਕਾਂਗਰਸ ਹਾਈ ਕਮਾਨ ਨੇ ਕੱਲ ਬਿਹਾਰ ਦੇ ਵਿੱਚ ਦੂਜੇ ਗੇੜ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ, ਜਿਹਦੇ ਵਿੱਚੋਂ ਚੰਨੀ ਨੂੰ ਆਊਟ ਕਰ ਦਿੱਤਾ ਗਿਆ ਹੈ। ਆਊਟ ਕਿਵੇਂ ਕੀਤਾ ਗਿਆ? ਦਰਅਸਲ ਜਿਹੜੀ ਪਹਿਲੀ ਸੂਚੀ ਆਈ ਸੀ ਉਹਦੇ ਵਿੱਚ ਸਿਰਫ ਚਰਨਜੀਤ ਸਿੰਘ ਚੰਨੀ ਦਾ ਨਾਂ ਸ਼ਾਮਲ ਸੀ ਪੰਜਾਬ ਦੇ ਆਗੂਆਂ ਚੋਂ। ਪੰਜਾਬ 'ਚ ਹੋਰ ਕੋਈ ਵੀ ਆਗੂ ਉਹਨਾਂ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਸ਼ਾਮਲ ਨਹੀਂ ਸੀ। ਸਿਰਫ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਸ਼ਾਮਲ ਸੀਗੇ। ਪਰ ਹੁਣ ਜਦੋਂ ਦੂਜੇ ਪੜਾਅ ਦੇ ਲਈ ਸਟਾਰ ਪ੍ਰਚਾਰਕਾਂ ਦੀ ਸੂਚੀ ਆਈ ਤਾਂ ਉਹਦੇ ਵਿੱਚੋਂ ਚੰਨੀ ਦਾ ਨਾਮ ਹੀ ਨਹੀਂ, ਥੋ ਹੀ ਨਹੀਂ, ਪਤਾ ਹੀ ਨਹੀਂਗਾ ਵੀ ਚੰਨੀ ਕਿੱਥੇ ਨੇ ਕਿੱਥੇ ਨਹੀਂ। ਯਾਨੀ ਕਿ ਇਹ ਹਾਲਾਤ ਨੇ। ਇਹ ਕਿਵੇਂ ਹੋਇਆ? ਇਹਦਾ ਵੱਡਾ ਕਾਰਨ ਕੀ ਹੈ? ਜੋ ਹੁਣ ਤੱਕ ਸਿਆਸੀ ਸਮਝ ਰੱਖਣ ਵਾਲੇ ਲੋਕਾਂ ਨੇ ਇਸ ਬਾਰੇ ਦੇਖਿਆ ਹੈ, ਉਹਦੇ ਹਿਸਾਬ ਦੇ ਨਾਲ ਚੰਨੀ ਨੂੰ ਮੁੱਖ ਪ੍ਰਧਾਨ ਮੰਤਰੀ ਦੇ ਨਾਲ ਪੰਗਾ ਕਹਿ ਲਈਏ ਕਿ ਮਹਿੰਗਾ ਪੈ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀ ਇੱਕ ਚੋਣ ਸਭਾ ਦੇ ਵਿੱਚ ਇਹ ਗੱਲ ਕਹੀ ਕਿ ਪੰਜਾਬ ਦਾ ਮੁੱਖ ਮੰਤਰੀ ਯਾਨੀ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਹ ਬਿਹਾਰੀਆਂ ਨੂੰ ਪੰਜਾਬ ਚੋਂ ਭਜਾਉਣ ਦੀ ਗੱਲ ਕਹਿ ਰਹੇ ਸੀ ਤੇ ਪੰਜਾਬ ਕਾਂਗਰਸ ਦੀ ਇਹ ਮਾਨਸਿਕਤਾ ਹੈ, ਕਾਂਗਰਸ ਇਸ ਤਰ੍ਹਾਂ ਦਾ ਸੋਚਦੀ ਹੈ, ਉਹਦਾ ਮੁੱਖ ਮੰਤਰੀ ਇਸ ਤਰ੍ਹਾਂ ਦਾ ਸੋਚਦਾ। ਤੁਹਾਨੂੰ ਯਾਦ ਹੋਵੇਗਾ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਪ੍ਰਵਾਸੀਆਂ ਨੂੰ ਲੈ ਕੇ, ਯਾਨੀ ਕਿ ਬਿਹਾਰ ਯੂਪੀ ਦੇ ਲੋਕਾਂ ਨੂੰ ਲੈ ਕੇ ਇੱਕ ਬਿਆਨ ਬਹੁਤ ਵਾਇਰਲ ਹੋਇਆ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚੋਂ ਬਿਹਾਰੀ ਪੰਜਾਬ ਭਜਾਉਣ ਵਾਲੀ ਗੱਲ ਜਿਹੜੀ ਆ ਉਹਨਾਂ ਨੇ ਕਹੀ ਸੀ, ਤੇ ਉਸੇ ਬਿਆਨ ਨੂੰ ਹਥਿਆਰ ਬਣਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀ ਚੁਣਾਵੀ ਸਭਾ ਦੇ ਵਿੱਚ ਸਾਰੀ ਪਟਕਥਾ ਲਿਖੀ, ਇਹ ਸਾਰੀ ਸਕ੍ਰਿਪਟ, ਮਾਫ ਕਰਨਾ, ਸਾਰੀ ਸਕ੍ਰਿਪਟ ਲਿਖੀ ਤੇ ਉਸੇ ਸਕ੍ਰਿਪਟ ਦਾ ਹਿੱਸਾ ਸੀ। ਤੇ ਕਾਂਗਰਸ ਹਾਈ ਕਮਾਨ ਇਸ ਤੇ ਚਿੰਤਤ ਸੀ ਕਿ ਬਿਹਾਰ ਦੇ ਵਿੱਚ ਕਿਤੇ ਕਾਂਗਰਸ ਦੇ ਖਿਲਾਫ ਇੱਕ ਬਿਆਨ ਨੂੰ ਹੀ ਸਾਰਾ ਮੋੜਵਾਂ ਸਿਲਸਿਲਾ ਤੈਅ ਨਾ ਕਰ ਦੇਵੇ ਕਿ ਬਿਹਾਰ ਦੀ ਚੋਣ ਹੀ ਕਾਂਗਰਸ ਦੇ ਹੱਥੋਂ ਨਿਕਲ ਜਾਵੇ ਇੱਕ ਬਿਆਨ ਕਰਕੇ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਤੋਂ ਦੂਰ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਕਾਂਗਰਸ ਹਾਈ ਕਮਾਨ ਇਸ ਮਾਮਲੇ ਦੇ ਵਿੱਚ ਕਾਫੀ ਕਾਫੀ ਸੋਚ ਸਮਝ ਕੇ ਕਦਮ ਚੁੱਕਣ ਦੇ ਲਈ ਮਜਬੂਰ ਵੀ ਹੋਈ ਹੈ ਜਾਂ ਉਹਨੇ ਚੁੱਕੇ ਨੇ, ਜਿਸ ਕਰਕੇ ਦੂਜੇ ਪੜਾਅ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰਦਿਆਂ ਚੰਨੀ ਨੂੰ ਉਹਦੇ ਵਿੱਚੋਂ ਆਊਟ ਕੀਤਾ ਗਿਆ, ਚੰਨੀ ਨੂੰ ਉਹਦੇ ਵਿੱਚੋਂ ਬਾਹਰ ਕੀਤਾ ਗਿਆ ਹੈ। ਇਹ ਇੱਕ ਅਹਿਮ ਕਦਮ ਹੋ ਸਕਦਾ ਹੈ ਕਾਂਗਰਸ ਦਾ, ਕਹਿ ਲਈਏ ਕਿ ਪਹਿਲਾਂ ਹੀ ਇਸ ਮਾਮਲੇ ਨੂੰ ਭਾਂਪ ਲੈਣਾ ਕਿ ਇਸ ਤਰ੍ਹਾਂ ਨਾਲ ਹੋ ਸਕਦਾ, ਇਸ ਮਾਮਲੇ ਨੂੰ ਹੋਰ ਉਛਾਲਿਆ ਜਾ ਸਕਦਾ ਜਿਸ ਤਰ੍ਹਾਂ ਨਾਲ, ਕਿਉਂਕਿ ਉਸ ਦੇ ਵਿੱਚ ਪ੍ਰਿਯੰਕਾ ਗਾਂਧੀ ਵੀ ਮੌਜੂਦ ਨੇ ਉਸ ਵੀਡੀਓ ਦੇ ਵਿੱਚ। ਤਾਂ ਇਸ ਤੋਂ ਬਚਣ ਦੇ ਲਈ ਕਾਂਗਰਸ ਹਾਈ ਕਮਾਨ ਇੱਕ ਕਹਿ ਲਈਏ ਕਿ ਸਿਆਣਾ ਕਦਮ ਚੁੱਕਣ ਜਾ ਰਹੀ ਹੈ ਕਿ ਉਹਨੇ ਇਹ ਨਹੀਂ ਦੇਖਿਆ ਕਿ ਸਾਡਾ ਆਗੂ ਵੱਡਾ ਜਾਂ ਛੋਟਾ, ਪਰ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਹੋਣਾ ਹੈ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਵਾਰ ਫਿਰ, ਯਾਨੀ ਕਿ ਪੰਜਵੀਂ ਵਾਰ ਜਿਹੜਾ ਉਹ ਪ੍ਰਧਾਨ ਦੇ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਤੇ ਲਗਭਗ ਤੈਅ ਹੈ ਕਿ ਹਰਜਿੰਦਰ ਸਿੰਘ ਧਾਮੀ ਇੱਕ ਵਾਰ ਫਿਰ ਪ੍ਰਧਾਨ ਬਣ ਜਾਣਗੇ। ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀ, ਲਗਭਗ ਸਟੋਰੀ ਉੱਥੇ ਹੀ ਹੈ। ਕੱਲ੍ਹ ਇਹ ਸ਼ੰਕਾ ਬਰਕਰਾਰ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਕੀ ਚੋਣ ਲੜੇਗਾ ਜਾਂ ਨਹੀਂ, ਪਰ ਉਹ ਹੁਣ ਚੀਜ਼ ਸਾਫ਼ ਹੋ ਚੁੱਕੀ ਹੈ। ਅੰਮ੍ਰਿਤਸਰ 'ਚ ਹੋਈ ਇਸ ਦਲ ਦੀ ਇਕੱਤਰਤਾ, ਪੁਨਰ ਸੁਰਜੀਤ ਅਕਾਲੀ ਦਲ ਦੀ ਇਕੱਤਰਤਾ ਦੇ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ ਕਿ ਚੋਣ ਲੜੀ ਜਾਏਗੀ, ਪਰ ਉਮੀਦਵਾਰ ਕੌਣ ਹੋਵੇਗਾ ਇਸ ਬਾਰੇ ਕੁਝ ਨਹੀਂ ਦੱਸਿਆ ਗਿਆ। ਇਹ ਗੱਲ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਹੜੇ ਇਸ ਧੜੇ ਦੇ ਨਾਲ ਸੰਬੰਧਿਤ, ਉਹਨਾਂ ਤੇ ਛੱਡ ਦਿੱਤੀ ਗਈ ਹੈ। ਤੇ ਚਰਚਾਵਾਂ ਦੇ ਨਾਂ ਦੋ ਚੱਲ ਰਹੇ ਸੀਗੇ। ਕੱਲ੍ਹ ਜਸਵੰਤ ਸਿੰਘ ਪੜੈਨ ਦਾ ਨਾਂ ਵੀ ਆਇਆ ਤੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਦਾ ਨਾਂ ਵੀ ਆਇਆ, ਜੋ ਮੈਂ ਤੁਹਾਨੂੰ ਬਹੁਤ ਸਮਾਂ ਪਹਿਲਾਂ ਹੀ ਦੱਸ ਚੁੱਕਿਆ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ ਲੜ ਸਕਦੇ ਆ। ਭਾਈ ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਵੀ ਨੇ ਤੇ ਵਿਧਾਇਕ ਵੀ ਨੇ, ਮੰਤਰੀ ਵੀ ਰਹੇ ਨੇ ਉਹ। ਤੇ ਭਾਈ ਲੌਂਗੋਵਾਲ ਜਿਹੜੇ ਆ, ਕਿਹਾ ਜਾ ਰਿਹਾ ਕਿ ਉਹੀ ਅੱਜ ਉਮੀਦਵਾਰ ਹੋਣਗੇ। ਇਹ ਹਰਜਿੰਦਰ ਸਿੰਘ ਧਾਮੀ ਤੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੇ ਉਮੀਦਵਾਰ ਹੁਣ, ਧਾਮੀ ਤਾਂ ਕਲੀਅਰ ਨੇ ਤੇ ਉਧਰਲੇ ਪਾਸੇ ਉਹ ਭਾਈ ਲੌਂਗੋਵਾਲ ਹੋ ਸਕਦੇ ਆ। ਇਹ ਸਭ ਤੋਂ ਜ਼ਿਆਦਾ ਸੰਭਾਵਨਾਵਾਂ ਜਿਹੜੀਆਂ ਬਣੀਆਂ ਹੋਈਆਂ ਨੇ। ਕੁੱਲ ਮਿਲਾ ਕੇ ਅੱਜ ਕਾਫੀ ਰੋਚਕ ਵੀ ਹੋ ਸਕਦਾ, ਪਰ ਫਿਲਹਾਲ ਇਹੀ ਕਿਹਾ ਜਾ ਸਕਦਾ ਹੈ ਕਿ ਜਿਹੜਾ ਇਸ ਇਜਲਾਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਇੱਕ ਵਾਰ ਫਿਰ ਜਿਹੜੇ ਆ ਉਹ ਪ੍ਰਧਾਨ ਬਣ ਜਾਣਗੇ। ਦੂਜੀ ਗੱਲ, ਕੱਲ੍ਹ ਸਵੇਰੇ ਜੋ ਪੰਜਾਬ ਸਰਕਾਰ ਨੇ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਤੇ ਉਹਨਾਂ ਦੇ ਵਿਭਾਗ ਵਾਲੀ ਜਿਹੜਾ ਸਰਕਾਰ ਦੇ ਗ੍ਰਹਿ ਵਿਭਾਗ ਹੈ ਉਹਦੀ ਪੁਲਿਸ ਨੇ ਪੰਜਾਬ ਭਰ ਦੇ ਵਿੱਚ ਅਖਬਾਰਾਂ ਦੀਆਂ ਗੱਡੀਆਂ ਨੂੰ ਜਿਸ ਤਰੀਕੇ ਨਾਲ ਰੋਕਿਆ, ਆਪਣੇ ਆਪ 'ਚ ਕਹਿ ਲਈਏ ਕਿ ਇਹ ਨਿੰਦਣਯੋਗ ਹੈ, ਇਹਦੇ ਲਈ ਕੋਈ ਥਾਂ ਨਹੀਂ ਹੈ। ਜਿਸ ਪ੍ਰਕਾਰ ਰੋਕਿਆ ਗਿਆ, ਫਿਰ ਤਲਾਸ਼ੀ ਲਈ ਗਈ, ਡਰਾਈਵਰਾਂ ਦੇ ਫੋਨ ਬੰਦ ਕਰਾਏ ਗਏ, ਉਹਨਾਂ ਨੂੰ ਹਵਾਲਾਤਾਂ 'ਚ ਰੱਖਿਆ ਗਿਆ, ਗੱਡੀਆਂ ਥਾਣੇ ਲਵਾਈਆਂ ਗਈਆਂ, ਇਹ ਬਹੁਤੀ ਚੰਗੀ ਗੱਲ ਨਹੀਂ। ਹਾਲਾਂਕਿ ਇਸ ਬਾਰੇ ਕੁਝ ਨਹੀਂ ਪਤਾ ਲੱਗ ਰਿਹਾ, ਸਰਕਾਰ ਜਾਂ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਇੱਕ ਟਿੱਪ ਸੀਗੀ, ਖੁਫੀਆ ਸੂਹ ਸੀ, ਜਿਹਦੇ ਆਧਾਰ ਦੇ ਉੱਤੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਹੈ। ਤਾਂ ਇਹ ਇੱਕ ਵੱਡੀ ਗੱਲ ਜਿਹੜੀ ਹੈ ਉਹ ਕੱਲ੍ਹ ਵਾਪਰੀ ਹੈ। ਵਿਰੋਧੀ ਧਿਰਾਂ ਨੇ ਬਕਾਇਦਾ ਇਸ ਦਾ ਵਿਰੋਧ ਕੀਤਾ ਹੈ। ਅਕਾਲੀ ਦਲ, ਕਾਂਗਰਸ, ਬੀਜੇਪੀ, ਜਿੰਨੀਆਂ ਵੀ ਪੰਜਾਬ ਦੀਆਂ ਸਿਆਸੀ ਧਿਰਾਂ ਨੇ ਵਿਰੋਧੀ ਧਿਰ ਦੇ ਅੰਦਰ, ਉਹਨਾਂ ਸਾਰੀਆਂ ਨੇ ਇਸ ਦਾ ਵਿਰੋਧ ਕੀਤਾ ਹੈ। ਪਰ ਸਰਕਾਰ ਹਾਲੇ ਤੱਕ ਇਸ ਤੇ ਸਪਸ਼ਟ ਨਹੀਂ ਕਰ ਚੁੱਕੀ। ਪ੍ਰਗਟ ਸਿੰਘ ਨੇ ਤਾਂ ਇਹ ਵੀ ਕਿਹਾ ਕਿ ਕੋਈ ਆਰਟੀਕਲ ਸੀ ਜਿਸ ਨੂੰ ਰੋਕਿਆ ਜਾਣਾ ਸੀ। ਖੈਰ, ਇੱਦਾਂ ਰੋਕਿਆ ਤਾਂ ਨਹੀਂ ਜਾ ਸਕਦਾ, ਉਹ ਆਰਟੀਕਲ ਤਾਂ ਜਦੋਂ ਛਪ ਹੀ ਗਿਆ ਤਾਂ ਛਪਣ ਤੋਂ ਰੋਕਿਆ ਜਾ ਸਕਦਾ, ਘਰਾਂ ਤੱਕ ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹੁੰਚ ਹੀ ਜਾਣਾ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਡੇਰਾ ਸੱਚਾ ਸੌਦਾ ਦੇ ਮਾਮਲੇ ਦੇ ਵਿੱਚ ਚਿੱਠੀਆਂ ਰੋਜ਼ਾਨਾ ਦੇਸ਼ ਸੇਵਕ ਨੇ ਛਾਪੀਆਂ ਸੀ ਤਾਂ ਦੇਸ਼ ਸੇਵਕ ਅਖਬਾਰ ਥੁੜ ਜਾਂਦਾ ਸੀਗਾ, ਤਾਂ ਲੋਕ ਫੋਟੋ ਕਾਪੀਆਂ ਕਰਾ ਕਰਾ ਕੇ ਲੈ ਕੇ ਜਾਂਦੇ ਸੀ। ਇਹ ਹਾਲਾਤ ਸੀਗੇ। ਛਪੀ ਹੋਈ ਚੀਜ਼ ਰੁਕਣੋਂ ਨਹੀਂ ਰਹਿੰਦੀ, ਇਹ ਤਾਂ ਸਰਕਾਰ ਨੂੰ ਵੀ ਪਤਾ। ਇਹਦੇ ਪਿੱਛੇ ਕਾਰਨ ਕੀ ਹੈ? ਕੀ ਥ੍ਰੈਟ ਕਰਨਾ ਹੈ ਪ੍ਰੈਸ ਨੂੰ, ਜਾਂ ਫਿਰ ਵੈਸੇ ਹੀ ਪੁਲਿਸ ਰਾਜ ਦੀ ਸਥਾਪਨਾ ਦੇ ਵੱਲ ਇੱਕ ਵੱਡਾ ਕਦਮ ਹੈ ਤੇ ਅਣਐਲਾਨੀ ਐਮਰਜੈਂਸੀ ਹੈ? ਇਹ ਤਾਂ ਹੁਣ ਤੁਸੀਂ ਫੈਸਲਾ ਕਰਨਾ ਤੁਹਾਨੂੰ ਕੀ ਲੱਗਦਾ। ਪਰ ਮੇਰਾ ਮੰਨਣਾ ਇਹ ਹੈ ਕਿ ਸਰਕਾਰ ਨੇ ਜੋ ਕੀਤਾ, ਸਰਕਾਰ ਨੂੰ ਇੱਥੇ ਸੋਚ ਸਮਝ ਕੇ ਚੱਲਣ ਦੀ ਲੋੜ ਹੈ। ਪ੍ਰੈਸ ਦੀ ਆਜ਼ਾਦੀ ਨੂੰ ਨਹੀਂ ਦਬਾਇਆ ਜਾ ਸਕਦਾ। ਕਿਤੇ ਨਾ ਕਿਤੇ ਇੱਕ ਜਣੇ ਨੂੰ ਚੁੱਪ ਕਰਾ ਲਓਗੇ, 10 ਬੋਲਣ ਵਾਲੇ ਪੈਦਾ ਹੋ ਜਾਂਦੇ ਆ। ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ।